ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਹਾਂਜੀ, ਇਹ ਵਾਲੀ ਵੀਡੀਓ ਜਿਹੜੀ ਹੈਗੀ ਆ ਜੀ, ਜਿਸ ਦਿਨ ਜਾਣੀ ਕਿ ਮੇਰੀ ਤਬੀਅਤ ਖਰਾਬ ਹੋਈ ਸੀ ਉਸ ਦਿਨ ਦੀ ਵੀਡੀਓ ਆ। ਤਾਂ ਉਸ ਦਿਨ ਅਸੀਂ ਕਿਤੇ ਜਾਣਾ ਸੀਗਾ ਤੇ ਮੈਂ ਜਲਦੀ ਜਲਦੀ ਦੇ ਵਿੱਚ ਜਿਹੜੇ ਸਾਰੇ ਕੰਮ ਧੰਦੇ ਕੀਤੇ ਤੇ ਇੱਥੇ ਮੇਰੇ ਜਿਹੜੇ ਸਾਰੇ ਕੰਮ ਧੰਦੇ ਏ ਟੂ ਜ਼ੈਡ ਖਤਮ ਹੋ ਚੁੱਕੇ ਸੀ, ਇਕੱਲਾ ਸਾਫ਼ ਸਫਾਈਆਂ ਦਾ ਰਹਿ ਗਿਆ ਸੀਗਾ। ਇਸ ਦਿਨ ਜਾਣਾ ਕਰਕੇ ਤੇ ਕਾਹਲ ਕਾਹਲ ਦੇ ਵਿੱਚ ਨਾ ਮੈਂ ਸਟੈਂਡ ਵਾਲੇ ਪੋਚੇ ਦੇ ਨਾਲ ਪੋਚਾ ਲਾਇਆ ਸੀ। ਫਿਲਹਾਲ ਮੈਂ ਕਦੀ ਵੀ ਇਹਦੇ ਨਾਲ ਪੋਚਾ ਨਹੀਂ ਲਗਾਇਆ ਸੀਗਾ ਤੇ ਮੈਂ ਇਹਦੇ ਨਾਲ ਪੋਚਾ ਲਗਾਇਆ ਕਿ ਚਲੋ ਜਲਦੀ ਜਲਦੀ ਕੰਮ ਖਤਮ ਕਰਕੇ ਤੇ ਫਿਰ ਅਸੀਂ ਚਲੇ ਗਏ ਸੀਗੇ। ਤੇ ਉਸ ਤੋਂ ਬਾਅਦ ਆਉਣ ਤੋਂ ਬਾਅਦ ਫਿਰ ਜਾਣੀ ਕਿ ਮੈਂ ਇੱਕਦਮ ਵੀ ਜ਼ਿਆਦਾ ਬਿਮਾਰ ਹੋ ਗਈ। ਤਾਂ ਫਿਰ ਉਸ ਤੋਂ ਬਾਅਦ ਤਾਂ ਮੇਰਾ ਕੋਈ ਵੀ ਜਿਹੜਾ ਵਲੋਗ ਸੀਗਾ ਉਹ ਨਹੀਂ ਆਇਆ ਸੀਗਾ। ਵੈਸੇ ਆਪਾਂ ਛੋਟਾ ਜਿਹਾ ਇੱਕ ਵਲੋਗ ਪਾ ਕੇ ਬਾਅਦ ਵਿੱਚ ਤੁਹਾਨੂੰ ਦੱਸਤਾ ਸੀਗਾ, ਕਿਉਂਕਿ ਕਾਫੀ ਸਾਰੇ ਭੈਣ ਭਰਾਵਾਂ ਦੇ ਜਿਵੇਂ ਕਮੈਂਟ ਆ ਰਹੇ ਸੀਗੇ ਤੇ ਮੈਸੇਜ ਆ ਰਹੇ ਸੀਗੇ ਕਿ ਤੁਸੀਂ ਵਲੋਗ ਕਿਉਂ ਨਹੀਂ ਪਾ ਰਹੇ, ਤਾਂ ਫਿਰ ਆਪਾਂ ਦੱਸ ਦਿੱਤਾ ਸੀਗਾ। ਤੇ ਬਟ ਉਸ ਤੋਂ ਬਾਅਦ ਕੋਈ ਵੀ ਜਿਹੜਾ ਵਲੋਗ ਨਹੀਂ ਪਾਇਆ ਸੀਗਾ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜਾ ਵਲੋਗ ਆ ਉਹ ਸ਼ੁਰੂ ਸ਼ੇਅਰ ਕਰਨ ਲੱਗੇ ਹਾਂ। ਜਾਣੀ ਕਿ ਅੱਜ ਤਰੀਕ ਹੈਗੀ ਆ ਜੀ ਆਪਣਾ ਇੱਕ ਅਪ੍ਰੈਲ। ਹਾਂਜੀ, ਅੱਜ ਇੱਕ ਅਪ੍ਰੈਲ ਨੂੰ ਆਪਾਂ ਤੁਹਾਡੇ ਨਾਲ ਜਿਹੜਾ ਵਲੋਗ ਸ਼ੇਅਰ ਕਰਾਂਗੇ। ਤਾਂ ਇਹ ਵਲੋਗ ਉਸ ਦਿਨ ਦਾ ਹੈ ਜੀ, ਮੈਨੂੰ ਇਸ ਦੀ ਤਰੀਕ ਜਾਂ ਦਿਨ ਯਾਦ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹ ਜਿਹੜਾ ਵਲੋਗ ਆ, ਜਾਣੀ ਕਿ ਇਹ ਜਿਹੜੀ ਵੀਡੀਓ ਅੱਗੇ ਸ਼ੁਰੂ ਹੋ ਰਹੀ ਹੈ, ਜਾਣੀ ਕਿ ਵਲੋਗ ਇਹ ਵਾਲਾ ਹੈਗਾ ਜੀ ਇਕੱਤੀ ਤਰੀਕ ਦਾ। ਤੇ ਇਸ ਦਿਨ ਮੈਂ ਠੀਕ ਸੀਗੀ, ਜਾਣੀ ਕਿ ਮੈਂ ਪ੍ਰੋਪਰ ਬਿਲਕੁਲ ਤਾਂ ਠੀਕ ਨਹੀਂ ਹੈਗੀ ਤੇ ਫਿਲਹਾਲ ਚਲੋ ਹੈ ਨਾ ਵੀ ਫਰਕ ਹੈ ਅੱਗੇ ਨਾਲੋਂ। ਤੇ ਆਪਾਂ ਜਾਣਾ ਸੀ ਨੂਰ ਦੇ ਸਕੂਲ ਦੇ ਵਿੱਚ, ਅੱਜ ਉਹਦਾ ਰਿਜ਼ਲਟ ਸੀਗਾ। ਤੇ ਫਿਰ ਆਪਾਂ ਜਲਦੀ ਜਲਦੀ ਸਾਰੇ ਕੰਮ ਧੰਦੇ ਜਾਣੀ ਕਿ ਜਿੰਨੇ ਕੁ ਆਪਣੇ ਤੋਂ ਹੋਏ ਆਪਾਂ ਉਨੇ ਕੁ ਕੀਤੇ। ਤੇ ਬਾਕੀ ਮੇਰੀ ਫਰੈਂਡ ਆ ਤੇ ਅਰਸ਼ਨੂਰ ਦੀ ਭੂਆ ਏ ਹੈ ਨਾ, ਭੂਆ ਵੀ ਲੱਗਦੀ ਨੂਰ ਦੀ ਤਾਂ ਮੇਰੀ ਫਰੈਂਡ ਵੀ ਆ। ਤਾਂ ਉਹ ਆਏ ਸੀਗੇ ਉਸ ਦਿਨ ਤੋਂ, ਕਿਉਂਕਿ ਮੇਰੇ ਤੋਂ ਮੈਂ ਬਿਲਕੁਲ ਬੈੱਡ ਰੈਸਟ 'ਤੇ ਸੀਗੀ, ਕੰਮ ਨਹੀਂ ਹੁੰਦਾ ਸੀਗਾ। ਤੇ ਤਾਂ ਕਰਕੇ ਫਿਰ ਹੈ ਨਾ ਉਹਨਾਂ ਨੇ ਘਰ ਸੰਭਾਲਿਆ। ਚਲੋ ਧੰਨਵਾਦ ਉਹਨਾਂ ਦਾ ਵੀ ਹੈ ਨਾ, ਜਿਹੜੇ ਆਏ ਕੋਈ ਆਪਣੇ ਜਿਹੜੇ ਕੋਈ ਚਾਰ ਦਿਨ ਲੰਘਾ ਕੇ ਗਏ ਹੈ ਨਾ। ਤੇ ਉਸ ਤੋਂ ਬਾਅਦ ਅੱਜ ਉਹਨਾਂ ਨੇ ਵੀ ਜਾਣਾ ਸੀਗਾ ਪਿੰਡ ਤੇ ਆਪਾਂ ਵੀ ਨੂਰ ਦੇ ਸਕੂਲ ਜਾਣਾ ਸੀਗਾ। ਤੇ ਫਿਲਹਾਲ ਮੈਂ ਜਾਣੀ ਕਿ ਕੱਪੜੇ ਵਗੈਰਾ ਪ੍ਰੈਸ ਕਰਕੇ ਰੱਖੇ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਇਹ ਸ਼ਾਮ ਦੀ ਤਿਆਰੀ ਆਪਣੀ ਸਬਜ਼ੀ ਦੀ। ਬਟ ਇੱਥੇ ਮੇਰੇ ਤੋਂ ਕੀ ਹੋਇਆ, ਮੇਥੋਂ ਨਾ ਕਲਿੱਪ ਜਿਹੜੀ ਆ ਥੋੜ੍ਹੀ ਜਿਹੀ ਉਲਟ ਪੁਲਟ ਜੁੜ ਗਈ। ਤੇ ਪਲੀਜ਼ ਅੱਜ ਵਾਲਾ ਵਲੋਗ ਇਸੇ ਤਰ੍ਹਾਂ ਹੀ ਤੁਸੀਂ ਲਾਈਕ ਸ਼ੇਅਰ ਕਰਿਓ, ਕਿਉਂਕਿ ਹੌਲੀ ਹੌਲੀ ਹੁਣ ਆਪਾਂ ਆਪਣੇ ਜਿਹੜੇ ਵਲੋਗ, ਆਪਣੇ ਕੰਮ ਧੰਦੇ, ਆਪਣਾ ਰੂਟੀਨ ਉਸੇ ਤਰ੍ਹਾਂ ਸ਼ੇਅਰ ਕਰਾਂਗੇ। ਤੇ ਇੱਥੇ ਮੈਂ ਬਣਾ ਰਹੀ ਸੀ ਸਬਜ਼ੀ, ਤੇ ਸਬਜ਼ੀ ਮੈਂ ਬਣਾ ਰਹੀ ਸੀਗੀ ਜੀ ਪੇਠੇ ਦੀ। ਤੇ ਪੇਠਾ ਪਿਆ ਸੀਗਾ, ਸ਼ਿਮਲਾ ਮਿਰਚ ਪਈ ਸੀਗੀ ਤੇ ਉਹ ਤੇ ਕਿਉਂਕਿ ਮੇਰੀ ਤਾਂ ਰੋਟੀ ਵਗੈਰਾ ਚਾਹ ਬੰਦ ਕੀਤੀ ਹੋਈ ਆ ਹੈ ਨਾ, ਮੈਂ ਤਾਂ ਕੋਈ ਤਲੀ ਚੀਜ਼ ਨਹੀਂ ਖਾਣੀ, ਰੋਟੀ ਨਹੀਂ ਖਾਣੀ ਹੈਗੀ। ਤੇ ਮੈਂ ਤਾਂ ਨੋਰਮਲੀ ਜਿਵੇਂ ਬ੍ਰੈਡ ਵਗੈਰਾ ਜਾਂ ਦਲੀਆ ਵਗੈਰਾ ਖਾ ਸਕਦੀ ਹਾਂ ਹੈ ਨਾ। ਤੇ ਫਿਰ ਆਪਾਂ ਬਾਕੀ ਪਰਿਵਾਰ ਵਾਸਤੇ ਤਾਂ ਚਲੋ ਬਣਾਉਣੀ ਆ।
ਤੇ ਚਲੋ ਹੁਣ ਮੈਂ ਸਬਜ਼ੀ ਨੂੰ ਇੱਥੇ ਤੜਕਾ ਲਗਾ ਰਹੀ ਹਾਂ ਅਤੇ ਸਬਜ਼ੀ ਨੂੰ ਤੜਕਾ ਵਗੈਰਾ ਲਗਾ ਕੇ ਅਤੇ ਆਪਾਂ ਜਿਹੜਾ ਸਾਫ਼ ਸਫਾਈਆਂ ਦਾ ਕੰਮ ਸੀਗਾ ਉਹ ਮੈਂ ਆਣ ਕੇ ਕਰੂੰਗੀ। ਬਾਕੀ ਸਾਰੇ ਕੰਮ ਧੰਦੇ ਜਿਹੜੇ ਆਪਾਂ ਨਿਬੇੜ ਲਏ ਸੀਗੇ ਅਤੇ ਸਕੂਲ 'ਚ ਜਾਣਾ ਸੀਗਾ ਜਲਦੀ, ਅਤੇ ਉਸ ਤੋਂ ਬਾਅਦ ਫਿਰ ਮੈਂ ਨੂਰ ਦੇ ਗਈ ਚਲੀ ਸੀ ਸਕੂਲ। ਅਤੇ ਬਹੁਤ ਵਧੀਆ ਰਿਜ਼ਲਟ ਰਿਹਾ ਬੱਚੇ ਦਾ, ਸੈਕਿੰਡ ਪੋਜੀਸ਼ਨ ਆਈ ਹੈ ਅਤੇ ਬਹੁਤ ਖੁਸ਼ੀ ਹੋਈ ਮਨ ਨੂੰ ਹੈ ਨਾ। ਕੁਛ ਤਾਂ ਇਸ ਤਰ੍ਹਾਂ ਹੀ ਹੌਸਲਾ ਹੋ ਗਿਆ ਹੈ ਨਾ ਜਦੋਂ ਬੱਚੇ ਨੇ ਵਧੀਆ ਮਿਹਨਤ ਕੀਤੀ, ਕਿਉਂਕਿ ਇਸ ਤਰ੍ਹਾਂ ਸੀਗਾ ਕਿ ਜਦੋਂ ਆਪਾਂ ਹੈ ਨਾ ਪੇਰੈਂਟਸ ਮਿਹਨਤ ਕਰਦੇ ਆ ਹੈ ਨਾ, ਕਿਉਂਕਿ ਚਾਹੇ ਅਮੀਰ ਆ ਚਾਹੇ ਗਰੀਬ ਆ, ਪੇਰੈਂਟਸ ਨੂੰ ਇਸ ਤਰ੍ਹਾਂ ਹੁੰਦਾ ਕਿ ਮੇਰਾ ਬੱਚਾ ਹੈ ਨਾ ਵਧੀਆ ਚੰਗੀ ਮਿਹਨਤ ਕਰਕੇ, ਵੀ ਚਲੋ ਅਸੀਂ ਮਿਹਨਤ ਕਰ ਰਹੇ ਹਾਂ ਵੀ ਸਾਡੀ ਮਿਹਨਤ ਦਾ ਮੁੱਲ ਮੁੜਦਾ ਹੈ ਜਦੋਂ ਬੱਚਾ ਮਿਹਨਤ ਕਰਦਾ ਹੈ ਹੈ ਨਾ, ਬੱਚਾ ਚੰਗੇ ਪੜ੍ਹਾਈ ਚੰਗੀ ਕਰਦਾ ਹੈ ਨਾ। ਜਦੋਂ ਆਪਾਂ ਅਸੀਂ ਸਕੂਲ ਦੇ ਵਿੱਚ ਗਏ ਹੈ ਨਾ ਤਾਂ ਟੀਚਰਾਂ ਦੀਆਂ ਤੋਂ ਸੁਣ ਕੇ ਅਤੇ ਵਧੀਆ ਖੁਸ਼ੀ ਹੋਈ ਹੈ ਨਾ ਜਦੋਂ ਉਹਨਾਂ ਨੇ ਕਿਹਾ ਵੀ ਤੁਹਾਡਾ ਬੱਚਾ ਬਹੁਤ ਵਧੀਆ ਇੰਟੈਲੀਜੈਂਟ ਆ ਹੈ ਨਾ ਹਰੇਕ ਕੰਮ ਦੇ ਵਿੱਚ। ਅਤੇ ਕਿਉਂਕਿ ਦੇਖੋ ਮਾਂ ਪਿਓ ਨੂੰ ਤਾਂ ਹੁੰਦਾ ਹੀ ਹੈ ਨਾ, ਖੁਸ਼ੀ ਹੁੰਦੀ ਹੁੰਦੀ ਆ, ਤਾਂ ਟੀਚਰ ਨੂੰ ਵੀ ਖੁਸ਼ੀ ਹੁੰਦੀ ਹੈ ਕਿਉਂਕਿ ਉਹਨਾਂ ਦੀ ਵੀ ਮਿਹਨਤ ਹੁੰਦੀ ਹੈ ਹੈ ਨਾ, ਕਿੰਨੀ ਮਿਹਨਤ ਕਰਦੇ ਨੇ। ਪਰ ਜਦੋਂ ਉਹਨਾਂ ਦੀ ਮਿਹਨਤ 'ਤੇ ਬੱਚੇ ਖਰੇ ਉਤਰਦੇ ਨੇ ਤਾਂ ਟੀਚਰ ਵੀ ਬਹੁਤ ਖੁਸ਼ ਹੁੰਦੇ ਨੇ ਹੈ ਨਾ, ਅਤੇ ਆਪਣੇ ਮਨ ਨੂੰ ਵੀ ਬਹੁਤ ਖੁਸ਼ੀ ਹੋਈ। ਅਤੇ ਆਪਾਂ ਸਾਰੇ ਕੰਮ ਧੰਦੇ ਜਿਹੜੇ ਜਲਦੀ ਦੇ ਵਿੱਚ ਨਿਬੇੜ ਕੇ ਅਤੇ ਸਕੂਲ ਦੇ ਵਿੱਚ ਜਦੋਂ ਗਏ ਅਤੇ ਉਸ ਤੋਂ ਅੱਗੇ ਜਿਹੜੀ ਜਿੰਨੀ ਕੁ ਮੇਰੇ ਤੋਂ ਉੱਥੇ ਯਾਨੀ ਕਿ ਸਾਡੇ ਤੋਂ ਵੀਡੀਓ ਬਣੀ ਆਪਾਂ ਉਨੀ ਕੁ ਕਲਿੱਪ ਲੈ ਲਈ ਅਤੇ ਆਪਾਂ ਹੁਣ ਅੱਗੇ ਤੁਹਾਡੇ ਨਾਲ ਉਹ ਵਾਲੀ ਜਿਹੜੀ ਕਲਿੱਪ ਆ ਉਹ ਸ਼ੇਅਰ ਕਰਾਂਗੇ। ਅਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਹੈ ਨਾ, ਅਰਦਾਸਾਂ ਕੀਤੀਆਂ ਸਾਰੇ ਭੈਣ ਭਰਾਵਾਂ ਨੇ, ਅਤੇ ਤੁਹਾਡੀਆਂ ਅਰਦਾਸਾਂ ਦੇ ਨਾਲ, ਤੁਹਾਡੇ ਦੁਆਵਾਂ ਦੇ ਨਾਲ, ਕਹਿੰਦੇ ਹੁੰਦੇ ਜਿੱਥੇ ਦਵਾਈ ਨਹੀਂ ਕੰਮ ਕਰਦੀ ਉੱਥੇ ਦੁਆ ਕੰਮ ਕਰ ਜਾਂਦੀ ਹੈ ਨਾ। ਅਤੇ ਚਲੋ ਮੈਂ ਅੱਜ ਹੈ ਨਾ ਵੀ ਚਲੋ ਬਿਲਕੁਲ ਠੀਕ ਤਾਂ ਨਹੀਂ ਹੈਗੀ, ਪਰ ਫਿਲਹਾਲ ਫਿਰ ਵੀ ਮੈਂ ਆਪਣੇ ਜਿਹੜੇ ਰੂਟੀਨ ਦੇ ਵਿੱਚ ਆ ਗਈ, ਕਹਿ ਲਓ ਆਪਣੇ ਕੰਮ ਧੰਦੇ ਜਿਹੜਾ ਆਪਣਾ ਘਰ ਜਿਹੜਾ ਆਪਣੀ ਜ਼ਿੰਮੇਵਾਰੀ ਉਹ ਸੰਭਾਲ ਲਈ। ਅਤੇ ਲਓ ਜੀ ਇੱਥੇ ਹੁਣ ਆਪਾਂ ਚੱਲੇ ਸੀਗੇ ਨੂਰ ਦੇ ਸਕੂਲ, ਅਤੇ ਹੁਣ ਆਪਾਂ ਐਂਟਰੀ ਕਰਦੇ ਹਾਂ ਸਕੂਲ ਦੇ ਅੰਦਰ, ਅਤੇ ਨਾਲੇ ਤੁਹਾਨੂੰ ਸਕੂਲ ਦਿਖਾਉਂਦੇ ਹਾਂ ਅਤੇ ਨਾਲੇ ਆਪਾਂ ਅੱਗੇ ਤੁਸੀਂ ਦੇਖਿਓ ਸਾਰਾ ਜਿਹੜਾ ਬੱਚੇ ਦਾ ਵਧੀਆ ਰਿਜ਼ਲਟ ਆਇਆ, ਵਧੀਆ ਨੰਬਰ ਲੈ ਕੇ ਬੱਚਾ ਪਾਸ ਹੋਇਆ, ਤਾਂ ਬਹੁਤ ਖੁਸ਼ੀ ਦੀ ਗੱਲ ਹੋਈ ਮੇਰੇ ਵਾਸਤੇ। ਅਤੇ ਅੱਧੀ ਤਾਂ ਮੈਂ ਇਸ ਤਰ੍ਹਾਂ ਹੀ ਠੀਕ ਹੋ ਗਈ ਜਦੋਂ ਬੱਚੇ ਨੇ ਖੁਸ਼ੀ ਸੁਣਾਤੀ ਹੈ ਨਾ। ਅਤੇ ਬਾਕੀ ਤੁਸੀਂ ਤੁਹਾਨੂੰ ਰਿਕੁਐਸਟ ਆ ਪਲੀਜ਼ ਜਿਸ ਤਰ੍ਹਾਂ ਪਹਿਲਾਂ ਸਪੋਰਟ ਕਰਦੇ ਸੀ ਉਸੇ ਤਰ੍ਹਾਂ ਹੀ ਤੁਸੀਂ ਹੁਣ ਸਪੋਰਟ ਕਰਿਓ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਅਤੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਬਾਕੀ ਕਾਫੀ ਗੈਪ ਜਿਹੜਾ ਆਪਣਾ ਦਸ ਬਾਰਾਂ ਦਿਨ ਦਾ ਪੈ ਗਿਆ, ਕੋਈ ਵੀ ਵਲੋਗ ਨਹੀਂ ਸ਼ੇਅਰ ਕਰ ਪਾਏ ਆਪਾਂ ਤੁਹਾਡੇ ਨਾਲ, ਪਰ ਹੁਣ ਕੋਸ਼ਿਸ਼ ਕਰ ਰਹੇ ਹਾਂ ਵਾਹਿਗੁਰੂ ਤੰਦਰੁਸਤੀ ਬਖਸ਼ੇ ਅਤੇ ਆਪਾਂ ਤੁਹਾਡੇ ਨਾਲ ਜਿਹੜੇ ਵਲੋਗ ਆ ਉਹ ਲਗਾਤਾਰ ਸ਼ੁਰੂ ਯਾਨੀ ਕਿ ਸ਼ੇਅਰ ਕਰਦੇ ਰਹਾਂਗੇ ਆਪਣਾ ਰੂਟੀਨ। ਅਤੇ ਲਓ ਜੀ ਇੱਥੇ ਪਿਕ ਵਗੈਰਾ ਹੋ ਰਹੀਆਂ ਸੀਗੀਆਂ ਹੈ ਨਾ। ਅਤੇ ਚਲੋ ਜੀ ਹੁਣ ਤੁਸੀਂ ਵਲੋਗ ਦੇ ਨਾਲ ਕਰਿਓ ਇੰਜੋਏ, ਅਤੇ ਤੁਹਾਨੂੰ ਅੱਜ ਦਾ ਵਲੋਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।
ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਇੱਥੇ ਹੁਣ ਆਪਾਂ ਯਾਨੀ ਕਿ ਸਾ ਇਹਦਾ ਰਿਪੋਰਟ ਕਾਰਡ ਵਗੈਰਾ ਲੈ ਲਿਆ ਸੀਗਾ ਬੱਚੇ ਦਾ, ਅਤੇ ਉਸ ਤੋਂ ਬਾਅਦ ਹੀ ਆਪਾਂ ਹੁਣ ਬੁੱਕਸ ਵਗੈਰਾ ਨਿਊ ਕਲਾਸ ਦੀਆਂ ਅਤੇ ਇੱਧਰੋਂ ਨੋਟਬੁੱਕ ਵਗੈਰਾ ਲੈ ਦਿੰਦੇ ਹਾਂ ਬੱਚੇ ਤੋਂ। ਅਤੇ ਚਲੋ ਜੀ, ਕਰੋ ਤੁਸੀਂ ਵੀ ਵਲੌਗ ਦੇ ਨਾਲ ਇੰਜੋਏ। ਅੱਜ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਤੇ ਕੱਲ੍ਹ ਤੋਂ ਆਪਾਂ ਫਿਰ ਆਪਣਾ ਲਗਾਤਾਰ ਜਿਹੜਾ ਰੂਟੀਨ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਹਾਂਜੀ, ਆਪਾਂ ਨਾਲੇ ਤੁਹਾਨੂੰ ਸਕੂਲ ਦਾ ਜਿਹੜਾ ਗਰਾਊਂਡ ਸੀਗਾ ਉਹ ਦਿਖਾਤਾ, ਤੇ ਹੁਣ ਆਪਾਂ ਇੱਥੇ ਬੁੱਕਸ ਵਗੈਰਾ ਬੱਚੇ ਦੀਆਂ ਲੈ ਰਹੇ ਹਾਂ। ਤੇ ਹਾਂਜੀ, ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।